ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਜੀ? ਅੱਜ ਤੁਹਾਨੂੰ ਕਹਿੰਦੇ ਘਾਂਗੇ ਦੇ ਕਬੱਡੀ ਕੱਪ ਦਾ ਰਿਜ਼ਲਟ ਦੱਸਦੇ ਆ। ਕਹਿੰਦਾ ਹਰਿਆਣੇ ਵਾਲੇ ਸ਼ੀਲੂ ਕਹਿੰਦੇ ਵਨ ਮੈਨ ਆਰਮੀ ਦੀ ਟੀਮ ਨੂੰ ਟੱਕਰ ਦੇਣ ਵਾਲੀ ਟੀਮ ਮਿੱਤਰੋ ਸ਼ਕਰਪੁਰੀਏ ਨੇ ਕੱਲ ਕਮਾਲਾਂ ਹੀ ਕਰਤੀਆਂ। ਰਿਜ਼ਲਟ ਬਾਰੇ ਦੱਸਦੇ ਆ, ਕਹਿੰਦੇ ਤਿੰਨ ਮੋਟਰਸਾਈਕਲ ਤਾਂ ਸ਼ਕਰਪੁਰੀਏ ਹੀ ਲੈ ਗਏ। ਬਹੁਤ ਚੋਟੀ ਦਾ ਮੈਚ ਹੋਇਆ, ਕਹਿੰਦੇ ਗੁਰਵਿੰਦਰ ਘਾਂਗੇ ਨਾਲ ਯਾਰੀ ਪੁਗਾਉਣ ਦੇ ਲਈ ਸਾਰੇ ਚੋਟੀ ਚੋਟੀ ਦੇ ਮੱਲ ਪਹੁੰਚੇ ਸੀ। ਬਹੁਤ ਸਿਰੇ ਦੇ ਮੈਚ ਹੋਏ ਨੇ। ਸੈਮੀ 'ਚ ਤਾਂ ਕਹਿੰਦੇ ਪੂਰਾ ਮਿੱਤਰੋ ਐਨ ਡਾਂਗ ਖੜਕੀ ਆ। ਪਹਿਲੇ ਸੈਮੀ 'ਚ ਮਿੱਤਰੋ ਰੇਡਰ ਢੀਲਾ ਜੰਡ ਲਈ 9 ਕਬੱਡੀਆਂ ਪਾ ਕੇ 7 ਨੰਬਰ ਲੈਤੇ ਤੇ ਬੈਸਟ ਰੇਡਰ ਰਿਹਾ। ਫਰਿਆਦ ਸ਼ਕਰਪੁਰੀ ਨੇ ਮਿੱਤਰੋ 2 ਟੱਚ ਤੇ 2 ਜੱਫੇ ਲਾਏ ਨੇ, ਮੋਟਰਸਾਈਕਲ ਜਿੱਤ ਗਿਆ। ਕਹਿੰਦੇ ਫਰਿਆਦ ਸ਼ਕਰਪੁਰੀਆ ਵੀ ਕੱਲ ਪੁਰਾਣੇ ਰੰਗਾਂ 'ਚ ਆਇਆ ਹੋਇਆ ਸੀ। ਕਹਿੰਦੇ ਗਾਡਰ ਵਰਗਾ ਭਰਾ ਖੜਿਆ ਹੋਵੇ ਇੰਦਰਜੀਤ ਕਲਸੀਆਂ ਵਾਲਾ ਸਾਈਡ ਵਾਲੀ ਕੰਨੀ ਤੇ, ਹੌਸਲਾ ਭਰਾਵਾਂ ਨੂੰ ਕਹਿੰਦੇ ਹੋਈ ਜਾਂਦਾ। ਚੋਬਰ ਨੇ ਕਹਿੰਦੇ ਕੱਲ ਅੱਗ ਕੱਢਤੀ। ਨਾਲ ਹੀ ਕਹਿੰਦੇ ਸੈਕੰਡ ਸੈਮੀ 'ਚ ਰਕੇਸ਼ ਬਹੁਪੁਰੀਆ ਲੰਮੀ ਪਾਰੀ ਖੇਡਿਆ, ਕਹਿੰਦੇ ਵਧੀਆ ਮਿਹਨਤ ਨਾਲ 8 ਕਬੱਡੀਆਂ ਪਾ ਕੇ 7 ਨੰਬਰ ਲੈਤੇ, ਮੋਟਰਸਾਈਕਲ ਜਿੱਤ ਗਿਆ। ਇਧਰ ਸ਼ੀਲੂ ਬਲਿਹਾਰਾ ਹਰਿਆਣੇ ਵਾਲਾ 11 ਟੱਚ ਲਏ ਤੇ 5 ਜੱਫੇ ਲਾਏ, ਮੋਟਰਸਾਈਕਲ ਇਹ ਵੀ ਜਿੱਤ ਗਿਆ। ਕੱਲ ਵਾਲੇ ਕਬੱਡੀ ਕੱਪ ਦਾ ਤਾਂ ਮਿੱਤਰੋ ਐਨ ਗੱਲਾਂ ਹੋਣਗੀਆਂ ਕਈ ਦਿਨ, ਬਹੁਤ ਸਿਰੇ ਦਾ ਕਬੱਡੀ ਕੱਪ ਹੋਇਆ। ਤੇ ਨਾਲ ਹੀ ਮਿੱਤਰੋ ਫਾਈਨਲ ਰਿਜ਼ਲਟ ਹੋਇਆ ਜਦੋਂ ਫਸਟ ਟੀਮ ਰਹੀ ਹੈ ਸ਼ਕਰਪੁਰ 14.5 ਨੰਬਰਾਂ ਨਾਲ, ਪਹਿਲਾ ਪ੍ਰਾਈਜ਼ ਲੱਖ ਤੇ ਸੈਕਿੰਡ ਰਹੀ ਹੈ ਘਾਂਗਾ 71,000 ਸੈਕਿੰਡ ਪ੍ਰਾਈਜ਼ ਤੇ 9 ਨੰਬਰਾਂ ਨਾਲ। ਬੈਸਟ ਰੇਡਰ ਰਿਹਾ ਮਿੱਤਰੋ ਸ਼ਾਹਜੀ ਸ਼ਕਰਪੁਰੀਆਂ, 4 ਕਬੱਡੀਆਂ ਪਾਈਆਂ ਨੇ ਤੇ 4 ਹੀ ਨੰਬਰ ਲਏ ਨੇ। ਬੈਸਟ ਸਟਾਪਰ ਫਰਿਆਦ ਸ਼ਕਰਪੁਰੀਆ, 6 ਟੱਚ ਤੇ 4 ਜੱਫੇ ਲਾਏ ਨੇ ਚੋਬਰ ਨੇ। ਬੈਸਟਾਂ ਨੂੰ ਮੋਟਰਸਾਈਕਲ ਸੀ। ਘਾਂਗੇ ਵਾਲੇ ਕਬੱਡੀ ਕੱਪ ਤੋਂ ਸ਼ਕਰਪੁਰੀਏ 3 ਮੋਟਰਸਾਈਕਲ ਲੈ ਗਏ। ਸ਼ਾਹ ਜੀ ਦੀ ਖੇਡ ਨੂੰ ਕਿਹੜੇ ਕਿਹੜੇ ਪਸੰਦ ਕਰਦੇ ਆ, ਕਮੈਂਟ ਬਾਕਸਾਂ ਦੇ ਵਿੱਚ ਦੱਸਿਓ। ਕੱਲ ਚੋਬਰ ਦਾ ਪਹਿਲਾ ਮੈਚ ਦੀ ਤੇ ਪਹਿਲਾ ਹੀ ਬੈਸਟ ਰਿਹਾ। ਹੁਣ ਕਹਿੰਦੇ ਆਉਣ ਵਾਲਾ ਸੀਜ਼ਨ ਚੋਬਰ ਪੂਰਾ ਤਹਿਲਕਾ ਮਚਾਊਗਾ। ਭਰਾਵਾਂ ਦੇ ਦੁੱਖ ਹੋ ਜਾਂਦੇ ਨੇ। ਰਾਣਾ ਬਲਾਚੌਰੀਏ ਦੀ ਮੌਤ ਤੋਂ ਬਾਅਦ ਸ਼ਾਹ ਜੀ ਨੇ ਬਹੁਤ ਦੁੱਖ ਦਾ ਪ੍ਰਗਟਾਵਾ ਕੀਤਾ, ਪਰ ਵਾਹਿਗੁਰੂ ਦੇ ਭਾਣੇ ਅੱਗੇ, ਪਰ ਵਾਹਿਗੁਰੂ ਦਾ ਭਾਣਾ ਸਾਰਿਆਂ ਨੂੰ ਮੰਨਣਾ ਪੈਂਦਾ। ਤਾਂ ਸ਼ਾਹ ਜੀ ਸ਼ਕਰਪੁਰੀ ਨੇ ਕੱਲ ਸ਼ੁਰੂਆਤ ਕਰੀ ਹੈ, ਬਹੁਤ ਤਕੜਾ ਮੱਲਾ ਕਬੱਡੀ ਦਾ। ਨਾਲ ਹੀ ਮਿੱਤਰੋ ਸ਼ੀਲੂ ਹਰਿਆਣੇ ਵਾਲੇ ਦੇ ਨਾਲ ਕਹਿੰਦੇ ਸ਼ਕਰਪੁਰੀਆਂ ਦੀ, ਬੁਲਟ ਖੀਰਾ ਵਾਲੇ ਦੇ, ਜੱਗੂ ਹਾਕਮ ਵਾਲੇ ਦੇ, ਬਾਗੜੀਆਂ ਜਾਂ ਕਮਾਲਪੁਰੇ ਵਾਲੇ ਦੇ ਕਬੱਡੀ ਕੱਪ ਤੇ ਦੇਖਣ ਨੂੰ ਮਿਲੂਗੀ। ਸਾਰੇ ਪਲੇਅਰ ਹੀ, ਪਰ ਟੀਮਾਂ ਬਰਾਬਰ ਦੀਆਂ ਬਣੀਆਂ ਹੋਣ, ਇੱਕ ਤਰਫਾ ਟੀਮਾਂ ਨਾ ਹੋਣ। ਸਾਰੇ ਕੋਚ ਸਾਹਿਬਾਨਾਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਫਿਰ ਵਧੀਆ ਮੈਚ ਹੋਣਗੇ, ਦਰਸ਼ਕਾਂ ਨੂੰ ਵੀ ਦੇਖਣ ਦਾ ਆਨੰਦ ਆਊਗਾ। ਬਾਕੀ ਜੇ ਆਪਣੀ ਅਪਡੇਟ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਹੀ ਵੀਡੀਓ ਨੂੰ ਲਾਈਕ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਹੜੇ ਭਰਾ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਨੇ, ਕਮੈਂਟ ਕਰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰਿਆ, ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ। ਸਾਰਿਆਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਰੇ ਕਬੱਡੀ ਦੇ ਖਿਡਾਰੀਆਂ ਨੂੰ, ਕੋਚ ਸਾਹਿਬਾਨਾਂ ਨੂੰ, ਖੇਡ ਪ੍ਰਮੋਟਰਾਂ ਨੂੰ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ ਦੇ ਵਿੱਚ ਰੱਖੇ। ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਖਿਡਾਰੀਆਂ ਨੂੰ ਸੱਟਾਂ ਫੇਟਾਂ ਤੋਂ ਦੂਰ ਰੱਖੇ। ਰਿਜ਼ਲਟ ਦੱਸਦੇ ਸਮੇਂ ਜਾਂ ਬੋਲਦੇ ਸਮੇਂ ਕੋਈ ਗਲਤੀ ਨਾਲ ਬੋਲਿਆ ਗਿਆ ਹੋਵੇ ਤਾਂ ਦਿਲੋਂ ਮਾਫੀ ਚਾਹੁੰਦੇ, ਆਪਣਾ ਛੋਟਾ ਭਰਾ ਸਮਝ ਕੇ ਮਾਫ ਕਰ ਦੇਣਾ। ਬਾਕੀ ਜੀ ਇਹਨਾਂ ਦੀ ਟੱਕਰ ਦੀ ਦੁਬਾਰੇ ਕਿੱਥੇ ਕਿੱਥੇ ਉਡੀਕ ਕਰ ਰਹੇ ਨੇ ਤਾਂ ਕਮੈਂਟ ਬਾਕਸਾਂ ਦੇ ਵਿੱਚ ਦੱਸਿਓ। ਤੇ ਨਾਲ ਹੀ ਜੀ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਦਿਓ ਜੀ ਆਗਿਆ, ਧੰਨਵਾਦ।